ਦੇ ਅਧੀਨ ਆਉਂਦੇ ਪਿੰਡ ਨੰਗਲ ਦਿਆਲ ਸਿੰਘ ਵਿਖੇ ਗੰਦੇ ਪਾਣੀ ਦੀ ਦੀ ਨਿਕਾਸੀ ਨਾ ਹੋਣ ਕਾਰਨ ਪਿੰਡ ਵਾਸੀ ਪਰੇਸ਼ਾਨ ਹਨ। ਇਹੋ ਜਿਹੇ ਬਰਸਾਤਾਂ ਦੇ ਮੌਸਮ ਕਾਰਨ ਗਲੀ ਬਾਜ਼ਾਰਾਂ ਵਿੱਚ ਗੰਦਾ ਪਾਣੀ ਖੜਾ ਰਹਿਣ ਕਾਰਨ ਜਿੱਥੇ ਲੰਘਣਾ ਔਖਾ ਹੈ, ਉੱਥੇ ਗੰਦੇ ਪਾਣੀ ਕਾਰਨ ਪਲਦਾ ਮੱਛਰ ਬਿਮਾਰੀਆਂ ਦਾ ਖਤਰਾ ਬਣਿਆ ਰਹਿੰਦਾ ਹੈ ਅਤੇ ਸਰਕਾਰੀ ਸਕੂਲ ਦੇ ਦਰਵਾਜ਼ੇ ਅੱਗੇ ਖੜੇ ਪਾਣੀ ਕਾਰਨ ਬੱਚਿਆਂ ਨੂੰ ਬਿਮਾਰੀਆਂ ਅਤੇ ਖਾਰਸ਼ ਵਰਗੇ ਭੈੜੇ ਰੋਗ ਲੱਗ ਰਹੇ ਹਨ। ਸਕੂਲ ਦੀ ਗਰਾਊਂਡ ਵਿੱਚ ਖੜਾ ਪਾਣੀ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕਿ ਪਿੰਡ ਵਾਸੀ ਝੋਨਾ ਲਾਉਣ ਦੀ ਤਿਆਰੀ ਕਰ ਰਹੇ ਹਨ। ਉੱਥੇ ਹੀ ਪਿੰਡ ਨੇ ਕਿਹਾ ਕਿ ਭਾਰਤ ਸਰਕਾਰ ਦੇ ਸੁਪਨੇ ਸਵੱਛ ਭਾਰਤ ਮੁਹਿੰਮ ਦੇ ਸੁਪਨੇ ਨੂੰ ਚਿੜੀਆਂ ਕਰਦਾ ਇਹ ਗੰਦਗੀ ਕਿਸ ਨੂੰ ਜ਼ਿੰਮੇਵਾਰ ਠਹਿਰ ਰਹੀ, ਕਿ ਪ੍ਰਸ਼ਾਸਨ ਜਾਂ ਪਿੰਡ ਵਾਸੀ ਇਸ ਦੇ ਜ਼ਿੰਮੇਵਾਰ ਹਨ? ਕੀ ਹੈ ਸਚਾਈ? ਪੰਜ ਸਾਲ ਪੰਚਾਇਤੀ ਰਾਜ ਬੀਤਣ ਤੋਂ ਬਾਅਦ ਵੀ ਪਿੰਡ ਦਾ ਵਿਕਾਸ ਅਧੂਰਾ ਕਿਉਂ? ਪਿੰਡ ਵਾਸੀਆਂ ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਕਿਹਾ ਕਿ ਪੰਜਾਬ ਸਰਕਾਰ ਜਾਂ ਮੌਜੂਦਾ ਐਮਐਲਏ ਇਸ ਮੁਸ਼ਕਲ ਭਰੀ ਸਾਡੀ ਜ਼ਿੰਦਗੀ ਅਤੇ ਛੋਟੇ-ਛੋਟੇ ਸਕੂਲ ਆਉਣ ਵਾਲੇ ਬੱਚਿਆਂ ਦੇ ਧਿਆਨ ਹਿੱਤ ਪਿੰਡ ਵਿੱਚ ਵਿਕਾਸ ਕਾਰਜ ਦਾ ਕੰਮ ਕਰਵਾਇਆ ਜਾਵੇ।
ਹਾਂਜੀ, ਕੀ ਨਾਮ ਹੈਗਾ ਬਾਬਾ ਜੀ?
ਸਰਦਾਰ ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਨੰਗਲ ਦਿਆਲ ਸਿੰਘ ਹੈ ਜੀ।
ਜ਼ਿਲ੍ਹਾ ਕਿਹੜਾ ਜੀ?
ਅੰਮ੍ਰਿਤਸਰ ਜੀ।
ਕੀ ਗੱਲਬਾਤ ਹੋਈ ਆ ਜਿਹੜਾ ਪਾਣੀ ਦੇ ਇੱਥੇ ਖਲੋਤੇ ਹੋ, ਛੱਪੜ ਆ ਜਾਂ ਗਰਾਊਂਡ ਆ ਇਹ?
ਇਹ ਗਰਾਊਂਡ ਆ ਜੀ ਇਸ ਬੰਨੇ।
ਅੱਛਾ ਜੀ।
ਇਸ ਬੰਨੇ ਸਕੂਲ ਆ ਜੀ।
ਅੱਛਾ ਜੀ।
ਇਹ ਛੱਪੜ ਆ ਜੀ ਇਸ ਬੰਨੇ, ਔਰ ਇਹ ਜਿਹੜੇ ਛੱਪੜ ਦਾ ਪਾਣੀ ਹੈ ਗਰਾਊਂਡ ਦੇ ਵਿੱਚ ਜਿਹੜਾ ਜਾ ਰਿਹਾ, ਬੱਚਿਆਂ ਨੂੰ ਲੰਘਣ ਦੀ ਔਰ ਸਕੂਲ ਦੇ ਵਿੱਚ ਪੜ੍ਹਨ ਦੀ ਜਿਹੜੇ ਬੱਚੇ ਆਉਂਦੇ ਉਹਨਾਂ ਨੂੰ ਲੰਘਣ ਵਾਸਤੇ ਬਹੁਤ ਤੰਗੀ ਹੈ, ਔਰ ਜਿਹੜੇ ਪਿੰਡ ਦੇ ਲੋਕ ਨੇ ਇਹਨਾਂ ਨੂੰ ਵੀ ਲੰਘਣ ਦੀ ਬਹੁਤ ਤੰਗੀ ਹੈ ਕਿ ਜਿਹੜਾ ਛੱਪੜ ਤੇ ਜਿਹੜੀ ਗਰਾਊਂਡ ਹੈ ਇੱਕ ਲੈਵਲ ਹੋ ਚੁੱਕਾ ਹੈ ਇਹਦਾ ਪਾਣੀ ਦਾ।
ਜਿਹੜਾ ਕੋਈ ਪਿੰਡ ਦਾ ਸ- ਅਹ ਨੁਮਾਇੰਦਾ ਚੁਣਿਆ, ਸਰਪੰਚ ਚੁਣਿਆ ਗਿਆ ਜਾਂ ਮੈਂਬਰ ਚੁਣਿਆ ਗਿਆ, ਉਹਨਾਂ ਵੱਲੋਂ ਕੀ ਇਹਦੀ ਕੋਈ ਅਹ, ਕੀਤੀ ਨਹੀਂ ਗਈ?
ਇਹਦੀ ਵੇਖੋ ਜੀ, ਸਰਪੰਚ ਸਾਹਿਬ ਤੋਂ ਕੁਝ ਸਮੇਂ ਤੋਂ ਪਹਿਲਾਂ ਜਿਹੜੇ ਉਹ
ਅੱਛਾ ਜੀ।
ਸਰਪੰਚ ਸਾਹਿਬ ਕੁਝ ਸਮਾਂ ਪਹਿਲਾਂ ਜਿਹੜੇ ਉਹ ਆਪਣੀ ਦਿੱਲੀ ਜਿਹੜੀ ਨੌਕਰੀ ਕਰਦੇ ਹੋਏ ਸੀ ਤੇ ਉੱਥੇ ਚਲੇ ਗਏ ਨੇ।
ਅੱਛਾ ਜੀ।
ਉਹਨਾਂ ਨੇ ਕੋਈ ਉਹਨਾਂ ਵੱਲੋਂ ਕੋਈ ਵਿਕਾਸ ਨਹੀਂ ਹੋਇਆ ਤੇ ਉਹਨਾਂ ਨੇ ਕੋਈ ਵੀ ਐਸੀ ਕੋਈ ਕਾਰਵਾਈ ਨਹੀਂ ਕੀਤੀ ਕਿ ਜਿਹੜੀ ਨਗਰ ਦੇ ਵਿੱਚ।
ਕਾਹਦੀ ਨੌਕਰੀ ਕਰਦੇ ਸੀ?
ਕੋਈ ਪ੍ਰਾਈਵੇਟ ਕਰਦੇ ਆ ਜੀ, ਪਹਿਲਾਂ ਫੌਜ 'ਚ ਸੀ ਤੇ ਫੌਜ ਤੋਂ ਰਿਟਾਇਰਮੈਂਟ ਹੋ ਕੇ ਸਰਪੰਚੀ ਜਿਹੜੀ ਆ ਉਹਨਾਂ ਜਿੱਤ ਪ੍ਰਾਪਤ ਕੀਤੀ ਤੇ ਉਸ ਤੋਂ ਬਾਅਦ ਕੋਈ ਵਿਕਾਸ ਜਿਹੜਾ ਨਹੀਂ ਕੀਤਾ ਗਿਆ।
ਅੱਛਾ ਜੀ। ਕੋਈ ਉਹਨਾਂ ਕੋਲੋਂ ਲਿਖ ਕੇ ਜਾਂ ਕੋਈ ਪਿੰਡ ਦੇ ਵਿੱਚ ਕਦੀ ਨਹੀਂ ਆਇਆ ਗਿਆ?
ਆਉਂਦੇ ਆ ਜੀ, ਪਰ ਉਹ ਪਿੰਡ ਦੇ ਵਿਕਾਸ ਵਾਸਤੇ ਨਹੀਂ ਗੱਲ ਕਰਦੇ।
ਕਾਰਨ?
ਕਾਰਨ ਹੈ ਜੀ ਇਹ ਤੇ ਮੁਸ਼ਕਲ ਹੈ ਜੀ, ਇਹ ਤੇ ਉਹਨਾਂ ਦੇ ਕਹਿ ਨਹੀਂ ਸਕਦੇ ਕੁਝ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਮੰਗ ਕਰਦੇ ਹਾਂ ਜੀ ਸਾਡੇ ਇੱਕ ਛੱਪੜ ਦਾ ਨਿਕਾਸ ਕੀਤਾ ਜਾਵੇ ਪਾਣੀ ਦਾ, ਇੱਕ ਗਰਾਊਂਡ ਜਿਹੜੀ ਬੱਚਿਆਂ ਨੂੰ ਖੇਡਣ ਵਾਸਤੇ ਬਣਾਈ ਜਾਵੇ, ਇੱਕ ਰਸਤਾ ਜਿਹੜਾ ਹੈ ਇਹਨੂੰ ਸਾਫ਼ ਸੁਥਰਾ ਬਣਾਇਆ ਜਾਵੇ ਕਿ ਜਿਹੜਾ ਪਿੰਡ ਦੇ ਲੋਕਾਂ ਨੂੰ ਲੰਘਣ ਵਾਸਤੇ ਜਿਹੜੀ ਹੈ ਪਰੇਸ਼ਾਨੀ ਨਾ ਆਵੇ।
ਹਾਂ, ਹਾਂਜੀ।
ਅਸੀਂ ਹੁਣ ਜਿਹੜੀ ਹੈ ਇਹ ਜਿਹੜੇ ਸਾਡੇ ਇਹ ਜਿਹੜਾ ਇਹ ਗਰਾਊਂਡ ਹੈ ਜੀ, ਵੇਖੋ ਕਿਸ ਤਰ੍ਹਾਂ ਪਾਣੀ ਨਾਲ ਭਰੀ ਹੋਈ ਹੈ। ਇਸ ਨੂੰ ਅਸੀਂ ਹੁਣ ਨੌਜਵਾਨ ਕਹਿ ਰਹੇ ਨੇ ਕਿ ਅਸੀਂ ਗਰਾਊਂਡ ਤੇ ਖੇਡਣ ਵਾਸਤੇ ਨਹੀਂ ਬਣ ਰਹੀ ਤੇ ਇਸ ਦੇ ਵਿੱਚ ਝੋਨਾ ਲਾਇਆ ਜਾਵੇ ਤੇ ਝੋਨਾ ਲਾ ਕੇ ਇਹਨੂੰ ਵਧੀਆ ਬਣਾ ਕੇ ਜਿਹੜਾ ਝੋਨਾ ਇਹਨਾਂ ਨੂੰ ਜੋ ਐਮਐਲਏ ਜੋ ਸਾਡੇ ਲੀਡਰ ਆਉਣਗੇ ਉਹਨਾਂ ਨੂੰ ਇਹਦੇ ਵਿੱਚੋਂ ਕਮਾਈ ਕਰਕੇ ਉਹੀ ਖਵਾਈ ਜਾਵੇ, ਤਾਂ ਜੋ ਅਸੀਂ ਇਹਦਾ ਵਿਕਾਸ ਕੋਈ ਹੋਣਾ ਨਹੀਂ ਤੇ ਲੀਡਰ ਵੀ ਜਿਹੜੇ ਨਹੀਂ ਵਿਕਾਸ ਕਰ ਰਹੇ।
ਕਾ ਖਾਲਸਾ ਵਾਹਿਗੁਰੂ ਫਤਿਹ।
ਹਾਂਜੀ ਬਾਬਾ ਜੀ।
ਇਹ ਜੋ ਵੀ ਮਤਲਬ ਕਿਹਾ ਇਹਨਾਂ ਨੇ ਬਾਬਾ ਜੀ ਉਹਨਾਂ ਨੇ, ਮਤਲਬ ਆ ਹੋਣਾ ਚਾਹੀਦਾ ਵਾ। ਇਹ ਅੱਜ ਇਹ ਹੁਣ ਜੋ ਮਰਜ਼ੀ ਕਹੀ ਜਾਣ ਸਰਪੰਚ ਦੇ, ਕਿਉਂਕਿ ਉਹ ਇੱਥੇ ਨਹੀਂ ਹੈਗਾ, ਸਾਹਮਣੇ ਹੋਵੇ ਤੇ ਫਿਰ ਗੱਲ ਕਰਨ।
ਗੱਲ ਤੇ ਸਾਰੇ ਕਰਦੇ ਆ, ਉਹਦੇ ਸਾਹਮਣੇ ਗੱਲ ਕਰੇ ਨਾ, ਵਿਕਾਸ ਹੋਵੇ ਪਿੰਡ ਦਾ ਵਧੀਆ ਵਾ। ਅਸੀਂ ਬੜੇ ਚਿਰ ਦਾ ਕਹਿੰਦੇ ਇੱਧਰ ਨੂੰ ਆ ਜਿਹੜਾ ਨਾਲਾ ਕੱਢੋ।
ਦੱਸੋ ਨਾ ਕਿੰਨਾ ਨੇ ਪਿੰਡ ਵਾਲਿਆਂ ਕਿੰਨੇ ਪਿੰਡ ਦਾ ਕਿਤੇ ਵੀ ਵਿਕਾਸ ਉਹਦਾ ਹੋਇਆ ਉਹ ਦੱਸੋ।
ਪਿੰਡ ਵਾਲੇ ਹੈਗੇ, ਹੋਰ ਕਿਹਨਾਂ ਨੇ? ਕਿਹਦਾ?
ਉਹਦਾ ਸਰ- ਸਰਪੰਚ ਸਾਹਿਬ ਵਿਕਾਸ ਕੀਤਾ ਆ, ਉਹ ਕਿਤੇ ਵੀ ਹੋਇਆ ਪਿੰਡ 'ਚ ਦੱਸੋ।
ਤੂੰ ਮੇਰੇ ਨਾਲ ਗੱਲ ਕਰਦਾ, ਸਰਪੰਚ ਨਾਲ ਗੱਲ ਕਰੀ ਨਾ, ਜੋ ਆਊਗਾ ਆਉਣਾ ਆਉਣ ਵਾਲਾ ਹੀ।
ਚਲੋ ਲਾਈਵ ਚੱਲਣ ਡਿਆ ਆ, ਇਹ ਥੋੜਾ ਕਹਿੰਦੇ ਵੀ ਲਾਈਵ ਨਹੀਂ ਚੱਲਦਾ, ਲਾਈਵ ਚੱਲਦਾ ਪਿਆ।
ਹਾਂ,
ਸਰਪੰਚ ਦਾ ਜੇ ਕਿਤੇ ਵਿਕਾਸ ਹੋਇਆ ਮੀਡੀਆ ਵਾਲੇ ਸਾਹਮਣੇ ਆ, ਕਿਤੇ ਵੀ ਹੋਇਆ ਵਿਕਾਸ
ਨਹੀਂ ਨਹੀਂ ਨਹੀਂ, ਜਿੱਥੇ ਹੋਇਆ ਵਾ ਉਹ ਵਿਖਾਓ ਨਾ, ਵਿਖਾਓ ਫਿਰ।
ਆਓ ਜਾ ਕੇ ਨਾ ਕਿਤੇ ਐਸੀ ਕੋਟੇ 'ਚ ਕਿਤੇ ਵੀ
ਜੀ ਗੱਲ
ਉਹ ਐਸੀ ਕੋਟੇ ਵੱਲ ਕਿਸੇ ਨਾਲ ਨਹੀਂ ਹੋਇਆ।
ਐਸੀ ਕੋਟੇ 'ਚ ਵੀ ਸਰਪੰਚ ਇੱਥੇ ਨਹੀਂ ਆ ਤੇ ਸਰਪੰਚ ਪਬਲਿਕ ਨੇ ਥੋੜੀ ਸਰਪੰਚ ਕੋਲ ਜਾਣਾ, ਸਭ ਤੋਂ ਪਹਿਲਾਂ
ਨਾ ਨਾ, ਵੇਖੋ ਸਰਪੰਚ ਨੇ ਜਿਹੜੀ ਗੱਲ ਕੀਤੀ
ਗੱਲ ਏਦਾਂ ਵਾ ਨਾ, ਖਾਲਸਾ ਦੀ ਗੱਲ,
ਪਿੰਡ ਦਾ ਕਿਤੇ ਵੀ ਵਿਕਾਸ ਹੋਇਆ ਨਾ ਸਰਪੰਚ ਦਾ ਕਿਤੇ ਵੀ
ਉਹ ਤੁਹਾਡੀ ਗੱਲ ਆ ਨਾ।
ਖਾਲਸਾ ਦੀ ਗੱਲ ਏਦਾਂ ਵਾ,
ਸਰਪੰਚ ਸਾਰਿਆਂ ਨੂੰ ਕਹਿੰਦਾ ਸੀ ਬਾਰਾਂ ਬਾਰਾਂ ਲੱਖ ਰੁਪਈਆ ਆਇਆ, ਤੁਸੀਂ ਲੋਨ ਨਹੀਂ ਦਿੱਤਾ, ਦੱਸੋ ਹੁਣ ਫਿਰ ਉਹ ਚ ਕਿਹਦੀ ਗਲਤੀ ਆ?
ਖਾਲਸਾ ਦੀ ਗੱਲ ਏਦਾਂ ਵਾ, ਏਦਾਂ ਵਾ, ਮੇਰੀ ਗੱਲ ਸੁਣੋ, ਖਾਲਸਾ ਦੀ ਗੱਲ ਏਦਾਂ ਵਾ, ਮੈਨੂੰ ਇਹ ਦੱਸੋ ਪਹਿਲਾਂ।
ਨਾ ਨਾ ਨਾ, ਇਹ ਚ ਗਲਤੀ ਸਰਪੰਚ ਦੀ ਨਹੀਂ ਆ, ਇਹਨਾਂ ਦੀ ਗਲਤੀ ਆ।
ਨਹੀਂ ਨਹੀਂ, ਮੈਂ ਤੁਹਾਡੀ
ਚਲੋ ਉਹਨੂੰ ਸੱਦੋ, ਉਹਨਾਂ ਨੂੰ ਸੱਦ ਲਓ,
ਆਹ ਭਾਜੀ ਇਹਨਾਂ ਨੇ ਰੋਕਿਆ ਆ, ਗੋਲਡੀ ਉਹਨਾਂ ਨੇ ਰੋਕਿਆ ਸੀ।
ਸਰਪੰਚ ਸੱਦ ਖਤਮ ਹੋ ਗਈ, ਉਹਨਾਂ ਨੂੰ ਕੋਈ ਮੈਟਰ ਨਹੀਂ ਆਇਆ।
ਖਾਲਸਾ ਜੀ, ਜਦੋਂ ਸਰਪੰਚ ਸਾਹਿਬ ਅਹ ਸਰਪੰਚੀ ਖਲੋਤੇ, ਉਹਨਾਂ ਕਿਹਾ ਵੀ ਮੈਂ ਪਿੰਡ ਛੱਡ ਕੇ ਬਾਹਰ ਜਾ ਕੇ ਕੈ- ਅਹ ਨੌਕਰੀ ਕਰੂੰਗਾ।
ਨਹੀਂ, ਉਹ ਇੱਥੇ ਕਰਦੇ ਸੀ ਨੌਕਰੀ ਉਹਨਾਂ ਦੇ ਆ ਇੱਥੇ ਆਪਣੇ ਆਹ ਕੀ ਆ ਆ ਜਿਹੜਾ ਹੋਠੀਆਂ, ਇੱਥੇ ਕਰਦੇ ਸੀ ਨੌਕਰੀ।
ਇੱਥੋਂ ਹੁਣ ਕਿੰਨੇ ਚਿਰ ਹੋ ਗਿਆ?
ਇਹ ਉਹਨਾਂ ਨੂੰ ਆ ਨਹੀਂ ਸਾਲ ਡੇਢ ਸਾਲ ਹੋ ਗਿਆ ਵਾ।
ਤਿੰਨ ਤਿੰਨ ਨਹੀਂ, ਦੋ ਸਾਲ ਤੋਂ ਵੱਧ ਹੋ ਗਏ, ਵੱਧ ਹੋ ਗਏ।
ਚਲ ਦੋ ਮੰਨ ਲਓ। ਤੇ ਪਰ ਜਦੋਂ
ਇੱਥੇ ਪਿੰਡ ਤੋਂ ਕਿਸੇ ਕਿਸੇ ਨੂੰ ਲਿਖ ਕੇ ਦੇ ਗਿਆ ਵੀ ਮੈਂ ਬਾਹਰ ਜਾ ਰਿਹਾ ਵਾਂ?
ਹਾਂ, ਉਹ ਡੇਰੇ ਦੇ ਮੁੰਡਾ।
ਵੇਖੋ ਜੀ, ਇੱਕ ਮਿੰਟ ਮੇਰੀ ਗੱਲ ਸੁਣੋ।
ਠੀਕ ਆ, ਚੱਕਰ ਪਤਾ ਕੀ ਆ, ਇੱਕ ਮਿੰਟ ਗੱਲ ਤੇ ਕਰ ਲੈਣ ਦੋ।
ਵੇਖੋ ਵੇਖੋ, ਇੱਕ ਮਿੰਟ ਬਾਅਦ, ਇੱਕ ਗੱਲ ਸੁਣੋ ਮੇਰੀ ਇੱਕ ਮਿੰਟ। ਐਸੀ ਕੋਟੇ ਦੀ ਹੈਗੀ, ਉਹ ਜੱਟਾਂ ਨੂੰ ਲਿਖ ਕੇ ਦੇ ਗਿਆ, ਮੈਂ ਵੀ ਪੰਚਾਇਤ ਮੈਂਬਰ, ਸਾਨੂੰ ਕੋਈ ਨੀ ਲਿਖ ਕੇ ਦਿੰਦਾ, ਸਾਰਾ ਕੰਮ ਚੱਲਣਾ ਸੀ।
ਅ, ਚੱਕਰ ਆ ਹੀ ਆ ਆਈ ਗਿਆ, ਗੱਲ ਹੋਰ ਨਹੀਂ ਕੋਈ।
ਚੱਕਰਾ ਚਾਹੀ ਪ੍ਰਬੰਧਕ ਲਵਾਈ ਤੇ ਇਸ ਤੋਂ ਬਾਅਦ ਇਹ ਆਏ ਆ ਤੇ ਬਾਕੀ
ਮਤਲਬ ਸਾਰੇ ਚਾਹੁੰਦੇ ਸੀ ਵੀ ਉਹ ਉੱਥੇ ਉਹਨੂੰ ਵੀ ਲਿਖ ਕੇ ਦੇ ਕੇ ਗਿਆ ਵਾ।
ਜਦੋਂ ਪੰਜ ਸਾਲ ਸਰਪੰਚੀ ਹੁੰਦੀ ਆ, ਪੰਜ ਸਾਲ ਸਰਪੰਚੀ ਹੁੰਦੀ ਆ, ਉਸ ਚੀਜ਼ ਦਾ ਕੋਈ ਵਿਕਾਸ ਹੋਇਆ ਵਿਖਾ ਦਿਓ ਪੰਜ ਸਾਲਾਂ ਦੇ ਵਿੱਚ।
ਇੱਕ ਕਹਿੰਦੇ ਆ, ਵੇਖੋ, ਇੱਕ ਇੱਕ ਗੱਲ ਕਹਿੰਦੇ ਅਸੀਂ ਤੇ ਆਹੋ, ਤੇ ਬਾਕੀ ਵਾਲੇ
ਉਹ ਯਾਰ ਉਹ ਜਦੋਂ ਆਊਗਾ ਤੇ ਸਾਹਮਣੇ ਗੱਲ ਕਰਿਓ ਨਾ,
ਹੋਣੀ ਚਾਹੀਦੀ ਸਰਪੰਚ
ਪੰਜਾਂ ਸਾਲਾਂ ਯਾਰ
ਮਗਰੋਂ ਉਹ ਗੱਲ ਕਰ ਲੈਂਦੇ ਆ।
ਗੱਲ ਗੱਲ ਏਦਾਂ ਵਾ, ਏਦਾਂ ਵਾ
ਭਾਈ ਤਾਂ ਉਹਦੇ ਹੁੰਦਿਆਂ ਵੀ ਆਪਣੇ ਬਾਜ਼ਾਰ ਦੀ ਗੱਲ ਕੀਤੀ ਸੀ।
ਉਹ ਤਾਂ ਬਾਜ਼ਾਰ ਤੇ ਬਣਨ ਲੱਗਾ ਸੀ ਤੇ ਫਿਰ ਰੋਕਿਆ ਤੇ ਉਹਨਾਂ ਨੇ ਆ।
ਗੱਲ ਗੱਲ
ਇਹ ਹੋਵੇ ਤੇ ਅਸੀਂ ਮੈਂਬਰਾਂ ਨੂੰ ਦੀ ਮੈਂਬਰ ਪੰਚਾਇਤ
ਉਹ ਹੁਣ ਉਹਨਾਂ ਨੂੰ ਕਹੋ ਨਾ ਤੁਸੀਂ ਜਿਨ੍ਹਾਂ ਨੇ ਰੋਕਿਆ।
ਉਹਨਾਂ ਦਾ ਪਾਣੀ ਨਹੀਂ ਇਹ ਇਹ ਪੰਚਾਇਤ।
ਫਿਰ ਵਿਕਾਸ ਹੁੰਦਾ ਆ।